ਉਹ ਬੱਚਿਆਂ ਵਾਸਤੇ ਮੈਂ ਨਾ ਦੋਕ ਡੰਡੇ ਗੱਦਾ ਸੇ ਨਾ ਇਹ ਕੋ ਤੇ ਉਹ ਕੁਲਕੜੇ ਜੇ ਲਾਉਣੀ ਹੁੰਦੀਆਂ ਆ ਜਿਹੜੇ ਬੱਚੇ ਖਾਂਦੇ ਆ ਠੀਕਾਰੀ ਸਹੂਲਤ ਮਿਲਦੀ ਆ ਜਾਂ ਨਹੀਂ ਮਿਲਦੀ ਨਹੀਂ ਮਿਲਦੀ ਅੱਛਾ ਜੀ ਕਣਕ ਵਗੈਰਾ ਵੀ ਨਹੀਂ ਮਿਲਦੀ ਉਹ ਨਹੀਂ ਮਿਲਦਾ ਪੁੱਤ ਤਾੜਾ ਸਰਕਾਰੀ ਕੋਠਾ ਵੀ ਨਹੀਂ ਪਿਆ ਨਾ ਠੇਕਾਰੀ ਨਹੀਂ ਪਿਆ ਆਪਣੇ ਸੀ ਉਹ ਉਹ ਕਿੱਥੇ ਹੁਣ ਹੁਣ ਆਈ ਵੇਚ ਕੇ ਚਲੇ ਗਏ ਨਾ ਇਹ ਟੈਂਪੋ ਕਿਤੇ ਵੀ ਜਾਣੀ ਪੈਂਦੀ ਮਾਰੀ ਮੋਟੀ ਜਦੋਂ ਜਦੋਂ ਟਾਈਮ ਪਿਲਫਨ ਗਾਂਵ ਪਾਹ ਮਿਲਦੀ ਅੱਤੇ ਅੱਛਾ ਜੀ ਕੀ ਲਾਤ ਨੇ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਭਾਵਕ ਨੇ ਅਤੇ ਉਹਨਾਂ ਦੇ ਅੱਖਾਂ ਦੇ ਵਿੱਚ ਅਥਰੂ ਨੇ ਕਿਉਂਕਿ ਸੱਟਾਂ ਵੀ ਲੱਗੀਆਂ ਮੇਰੇ ਕੋ ਕੱਲੇ ਕੋ ਪੈਸੇ ਹੁੰਦੇ ਮ ਇਕੱਲਾ ਕਰ ਦਿੰਦਾ ਅੱਛਾ ਜੀ ਹਾਏ ਹੋਏ ਸੋਚਣ ਦੀ ਹੈ ਜੀ ਪਰ ਮੇਰੇ ਕੋ ਕੱਲੇ ਕੋ ਪੈ ਨਹੀਂ ਹੈਗੇ ਅੱਛਾ ਜੀ ਇਹਦਾ ਨਾ ਇਹਦਾ ਨਾ ਦਾਨੀ ਸਜਨ ਨੂੰ ਉਹ ਕਹਿਣਾ ਚਾਹੁੰਦਾ ਇਹਨਾਂ ਦਾ ਉਚਾਰਨ ਦਾ ਕੋ ਸੋਚੋ ਜੇ ਮੇਰੇ ਕੋ ਪੈ ਹੁੰਦੇ ਮੈਂ ਕੱਲਾ ਕਰ ਦਿੰਦਾ ਮੇਰੇ ਕੋ ਇਹਨੇ ਪਾਇਆ ਨਹੀਂ ਹੈ ਅੱਛਾ ਜੀ ਸਤਿ ਸ਼੍ਰੀ ਅਕਾਲ ਦੋਸਤੋ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਹਾਈਵੇ ਦੇ ਉੱਪਰ ਇੱਕ ਝੁੱਗੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਆਹ ਹਾਲਾਤ ਨੇ ਬਜ਼ੁਰਗ ਜੋੜੇ ਦੇ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਪਿੰਡ ਦੀਨਪੁਰ ਦਾ ਇਹ ਬਜ਼ੁਰਗ ਜੋੜਾ ਹਾਈਵੇ ਦੇ ਉੱਪਰ ਰਹਿ ਰਿਹਾ ਹੈ ਆਹ ਹਾਲਾਤ ਨੇ ਉਹਨਾਂ ਦੇ ਘਰ ਦੇ ਕਿਵੇਂ ਉਹਨਾਂ ਦਾ ਇੱਥੇ ਗੁਜ਼ਾਰਾ ਹੁੰਦਾ ਹੈ ਕਿਸੇ ਦਾਨੀ ਸੱਜਣ ਨੂੰ ਉਹ ਢੀਕਦੇ ਨੇ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ ਅੱਜ ਇੱਕ ਵੀਰ ਵੀ ਜਿਹੜਾ ਉਹਨਾਂ ਦਾ ਗਵੰਡੀ ਹੈ ਉਹ ਇੱਥੇ ਆਇਆ ਉਸਨੇ ਦੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਬਜ਼ੁਰਗ ਜੋੜਾ ਇੱਥੇ ਰਹਿ ਰਿਹਾ ਇਹਨਾਂ ਦੀ ਕੋਈ ਮਦਦ ਕੋਈ ਸਹਾਇਤਾ ਵਾਸਤੇ ਕੋਈ ਗੁਹਾਰ ਲਗਾਈ ਜਾਵੇ ਕਿਉਂਕਿ ਦਾਨੀ ਸੱਜਣ ਜਿਹੜੇ ਨੇ ਉਹ ਬਹੁਤ ਸਾਰੇ ਬਜ਼ੁਰਗਾਂ ਦੀ ਮਦਦ ਕਰਦੇ ਨੇ ਸਾਡੇ ਨਾਲ ਮਾਤਾ ਜੀ ਮੌਜੂਦ ਨੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਮਾਤਾ ਜੀ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਸਰਸੇਮਕੌਰ ਅੱਛਾ ਜੀ ਅਲਾਦੀਨਪੁਰ ਪਿੰਡ ਅਲਾਦੀਨਪੁਰ ਹਾਂਜੀ ਇਹ ਕੀ ਗੱਲਬਾਤ ਹੋਈ ਹੈ ਸਾਰਾ ਦੱਸਿਓ ਇਹ ਹੋਈ ਪਈ ਰੋਜ਼ ਤੰਗ ਕਰਦੇ ਹੀ ਕੌਣ ਤੰਗ ਕਰਦਾ ਹੈ ਬੀਖਾ ਕੇ ਅਹੀ ਹੁਣ ਉਹਨਾਂ ਨੂੰ ਨੀ ਨ ਤੰਕ ਕਰਨਾ ਚਾਹੁੰਦੇ ਆ ਇਹ ਨਹੀਂ ਜਾਣਦੇ ਪਰ ਅੱਛਾ ਜੀ ਥੋੜੇ ਚ ਵੇਚ ਕੇ ਸੁੱਟ ਕੇ ਨਾ ਕਈ ਡੇਰੇ ਬਿਆਸ ਚਲੇ ਗਏ ਅੱਛਾ ਡੇਰੇ ਬਿਆਸ ਹਾਂ ਜੀ ਚਲੇ ਗਏ ਤੇ ਉਹ ਉੱਥੇ ਹਜੇ ਜਿਮੀਦਾਰ ਰਹਿੰਦੇ ਜੀ ਉਹ ਕਹਿੰਦੇ ਭਈ ਹੁਣ ਤੇ ਅਲਾਦੀਨ ਕੋਲ ਨਾ ਇੱਕ ਬੜਾ ਜਿਲਾ ਬਣ ਗਿਆ ਵਾ ਤੁਹਾਡਾ ਫੋ ਸੋਚਾਂਗੇ ਤੁਸੀਂ ਸਾਨੂੰ ਕੋਟਾ ਪਾਇਓ ਇਦਾਂ ਕਰਕੇ ਮੈਨੂੰ ਪੜਕਾ ਕੇ ਫੇਰ ਲੈ ਜਾਂਦਾ ਅੱਛਾ ਜੀ ਇਦਾਂ ਜੀ ਇੱਥੇ ਕਿਹੜੇ ਲਾਤਾ ਹੈ ਰਹਿ ਰਹਿ ਜੇ ਤੀ ਚੋਪੜੀ ਲਾਈ ਆ ਸੜਕ ਦੇ ਉੱਤੇ ਕਿਹੜੇ ਘਲਾਤਾ ਕਿਉਂ ਲਾਈ ਆ ਕੀ ਕਾਰਨ ਆ ਉਹ ਬੱਚਿਆਂ ਵਾਸਤੇ ਮੈਂ ਨਾ ਦੋ ਕਿ ਡੰਡੇ ਗੱਡਾ ਥੇ ਨਾ ਇਹ ਕੋ ਤੇ ਉਹ ਕੁੜਕੜੇ ਜੇ ਲਾਉਣੀ ਹੁੰਦੀਆਂ ਆ ਜਿਹੜੇ ਬੱਚੇ ਖਾਂਦੇ ਆ ਅੱਛਾ ਜੀ ਤੇ ਉਹ ਤੁਹਾਡੇ ਵਰਗੇ ਨਾ ਜਵਾਨਾਂ ਨੇ ਨਾ ਅੱਡਾ ਬਣਾ ਦਿੱਤਾ ਅੱਛਾ ਜੀ ਉਹ ਕਿੰਨੇ ਜਦੋਂ ਮੰਨੂ ਵੀ ਆ ਸੜਕਾ ਜੋ ਤੁਹਾਨੂੰ ਕੁਝ ਬਣਾ ਕੇ ਦੇਣਗੇ ਜੀ ਉਹਨਾਂ ਚਿਰ ਤੁਸੀਂ ਕੋਈ ਸਰਕਾਰੀ ਸਹੂਲਤ ਮਿਲਦੀ ਹੈ ਜਾਂ ਨਹੀਂ ਮਿਲਦੀ ਨਹੀਂ ਮਿਲਦੀ ਅੱਛਾ ਜੀ ਕਣਕ ਵਗੈਰਾ ਵੀ ਨਹੀਂ ਮਿਲਦੀ ਉਹ ਨਹੀਂ ਮਿਲਦਾ ਪੁੱਤ ਤੁਹਾਡਾ ਸਰਕਾਰੀ ਕੋਠਾ ਵੀ ਨਹੀਂ ਪਿਆ ਨਾ ਸਰਕਾਰੀ ਨਹੀਂ ਪਿਆ ਆਪਣੇ ਥਿਓ ਉਹ ਕਿੱਥੇ ਹੁਣ ਹੁਣ ਆਈ ਵੇਚ ਕੇ ਚਲੇ ਗਏ ਨਾ ਅੱਛਾ ਲੜਾਈਆਂੋਂ ਡਰਦੇ ਅੱਛਾ ਗੱਲ ਤੇ ਹਾਅ ਹੋਈ ਇਮਾਦਾ ਜੀ ਕੋਈ ਆਇਆ ਨਹੀਂ ਤੁਹਾਨੂੰ ਇੱਥੋਂ ਲੈਣ ਵਾਸਤੇ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਸਾਡੇ ਘਰ ਦੇ ਵਿੱਚ ਰੋ ਨਹੀਂ ਕਿਹਾ ਸੀ ਹਾਂ ਕਿਹਾ ਸੀ ਆਹੀ ਥੋਜਦੇ ਆ ਪਿਆਹੀ ਮਜਬੀ ਸੇਖ ਮਾਨਾ ਹਾਂ ਨੌਕਰੀ ਨਾ ਕਰੀ ਮੇਰੇ ਪਿਓ ਦੀ ਫੌਜੀ ਸੀ ਹਾਂ ਤੇ ਉਹ ਸੰਤੇ ਲਿਆ ਤੇ ਬੰਗਾਲ ਤੇ ਬੜਾ ਆਰਾਮ ਹਾਂ ਤੇ ਬਾਕੀ ਹੁਣ ਬੁਢਾਪੇ ਚ ਆ ਕੋਪਰੀ ਕਿਸਮਤ ਜੀ ਆ ਗੱਲ ਤੋਣੀ ਇਹਦੇ ਨਾਲ ਤਾਂ ਮੈਂ ਕਟਣੀ ਕਟਣੀ ਜੀ ਭਾਵੇਂ ਕਿੱਦਾਂ ਹੀ ਕਟਾ ਜੀ ਆ ਗੱਲ ਕਿਉਂਕਿ ਪਿਓ ਦਾ ਥੇੜ ਭਾਈ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਿਆਹ ਕੀਤਾ ਸਾਰਾ ਕੁਝ ਗਰੀਆ ਪੀਉਣੇ ਤੇ ਬਿਹਾ ਕਰਾਉਣੇ ਤੇਰਾ ਤੇ ਉਂਡ ਸਮਝਦੇ ਇਹਨਾ ਤੇ ਕਟਣੀ ਕਟਣੀ ਆ ਮੈਨੂੰ ਦੁੱਖ ਹੋਵੇ ਦੁੱਖ ਹੋਵੇ ਉਹ ਵੀ ਫੁੱਲਾਂ ਵਰਗੁ ਮੰਨਣੀ ਜੀ ਰੱਬ ਦਾ ਜੀ ਔਰ ਜਦੋਂ ਡੇਰੇ ਵਾਲੇ ਇੱਧਰ ਜਾਂਦੇ ਇੱਧਰ ਜਾਂਦੇ ਆ ਨਾ ਉਹਨਾਂ ਨੂੰ ਨਾ ਕਿੰਨ ਕਾਲਾ ਪਤਾਵਾ ਜੀ ਉਹ ਫੇਰੇ ਜਿਹਨੂੰ ਜੇ ਗੁਰੂ ਨਾਨਕ ਨੂੰ ਬੋਲਾਂਗੇ ਨਾ ਜੀ ਤੇ ਉਦਾਰ ਕੁੰਡਾ ਰੋਜ਼ ਖੜਕਾਵਾਂਗੇ ਤਾਂ ਜ਼ਰੂਰ ਉਹ ਫੇਰ ਸਮਝਿਆ ਜਾਂਦਾ ਕਰਦਾ ਕਿਸੇ ਚ ਵਸ ਕੇ ਇੱਥੇ ਬੈਠਿਆ ਫਿਰ ਕੋਈ 500000 ਰੁਪਿਆ 100 ਰੁਪਿਆ ਦੇ ਜਾਂਦਾ ਕਿ ਨਹੀਂ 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 ਹਾਂ ਕੋਈ ਮਦਦ ਕਰ ਜਾਂਦਾ ਕਿ ਨਹੀਂ ਕਰ ਨਹੀਂ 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 ਅੱਛਾ ਜੀ ਤੇ ਫਿਰ ਗੁਜ਼ਾਰਾ ਕਿ ਤਰ੍ਹਾਂ ਹੁੰਦਾ ਮਾਦਾ ਜੀ ਗੁਜ਼ਾਰਾ ਭੁੱਖੇ ਦਾ ਕਿਹੇ ਟੈਂਪੋ ਖਰੀਦੀ ਜਾਣੀ ਪੈਂਦੀ ਮਾੜੀ ਮੋਟੀ ਜਿਹੜਾ ਜਿਹਦਾ ਟਾਈਮ ਹੈ ਫਿਰ ਸਨ ਗਾਂਪਾ ਝਾ ਮਿਲਦੀ ਹੈ ਤੇ ਅੱਛਾ ਜੀ ਉਦੋਂ ਕਟਣਾ ਵੀ ਪੈਂਦਾ ਥੋੜਾ ਬਹੁਤਾ ਅੱਛਾ ਜੀ ਜੇ ਹੋਰ ਤੇ ਇਹ ਕੋ ਮੰਗਿਆਂ ਚੋਲ ਤੇ ਦਊਗਾ ਨਾ ਕੋਈ ਹਾਂ ਇੱਕ ਡੰਗ ਪਿਆ ਲੈ ਟਰ ਲੈ ਅੱਛਾ ਜੀ ਆ ਗਏ ਤੇ ਮੁੰਡੇ ਬੱਚੇ ਕੀ ਕਰਦੇ ਉਹਨਾਂ ਨੇ ਨਹੀਂ ਸੰਭਿਆ ਤੁਹਾਨੂੰ ਬੱਚਿਆਂ ਨੇ ਨੌਕਰੀ ਨਹੀਂ ਹਾਂ ਨੌਕਰੀ ਨਹੀਂ ਹੁੰਦਾ ਕਿੰਨੇ ਬੱਚੇ ਆ 2000 ਤੇ ਇੱਕ ਦਾ ਸਾ ਰੁਕਦਾ ਇਹ ਕੋ ਮੋਸਮੀ ਟਿੱਲਾ ਮਠਾਵਾ ਜਾਂਦਾ ਵਿਚਾਰ ਇਹ ਦਰਾਣੀਆਂ ਜਿਠਾਣੀਆਂ ਨੇ ਨਾ ਘੋਲ-ਘੋਲ ਕੇ ਘੁੱਤ ਖਵਾਇਆ ਇਹਨਾਂ ਉਸ ਕਦੀ ਕੰਮ ਮਿਲਦਾ ਕਦੀ ਨਹੀਂ ਮਿਲਦਾ ਮਉਣ ਕਮ ਆ ਤੇ ਮੇਰਾ ਤੂੜੀ ਕ ਖਦਾ ਸਾਰਿਆਂ ਕੀ ਜਾਨਾ ਫਿਰ ਥੋੜਾ ਜੱਥਾ ਧੋਕਾ ਹੋ ਜੂ ਅੱਛਾ ਜੀ ਤੇ ਕੀ ਹਾਲਾਤ ਇੱਥੇ ਫਿਰ ਰੋਟੀ ਮੀਂਹ ਕਣੀ ਦੇ ਵਿੱਚ ਫਿਰ ਕਿਦਾਂ ਇੱਥੇ ਗੁਜ਼ਾਰਾ ਹੁੰਦਾ ਗਰਮੀ ਸਿਆਲ ਦੇ ਵਿੱਚ ਬੁਰਾ ਹਾਲ ਅੱਛਾ ਹਾਂ ਮੁਰਾ ਹਾਲ ਫਿਰ ਇਹਨਾਂ ਨੂੰ ਕਿਵੇਂ ਸਾਂਭਦੇ ਤੁਸੀਂ ਇਹਨਾਂ ਨੂੰ ਕੀ ਬੁਖੀ ਮਾਰ ਗਏ ਇੱਥੇ ਤਾਂ ਪੱਖਾ ਹੁਣੀ ਬਿਜਲੀ ਨਹੀਂ ਆ ਗਈ ਨਹੀਂ ਨਹੀਂ ਐਂਦਾ ਚੱਲ ਚੁਲ ਕੇ ਕੇ ਪਾਣੀ ਕਿੱਥੋਂ ਲਿਆਉਂਦੇ ਫਿਰ ਪਾਣੀ ਆਓ ਟੂਟੀਆਂ ਤੋਂ ਹਾਂ ਐਨੀ ਉਮਰ ਦੇ ਵਿੱਚ ਮਾਤਾ ਜੀ ਫਿਰ ਇੰਨਾ ਜਦੋਂ ਕੰਮ ਕਰਨਾ ਪੈਂਦਾ ਫਿਰ ਦੁੱਖ ਤੇ ਹੁੰਦਾ ਹਣਾ ਮਾਤਾ ਨਹੀਂ ਮੇਰਾ ਪੁੱਤ ਜਿਹੜਾ ਬਣਾ ਇਹ ਵੀ ਲਿਆਉਂਦਾ ਵਾ ਪਾਣੀ ਅੱਛਾ ਆ ਦੇਂਦਾ ਮਾਤਾ ਤੂੰ ਦੇਖ ਦੂਗੀ ਪਾਏਂਗੀ ਤੂੰ ਨਹੀਂ ਲਿਆਉਂਦਾ ਇਹ ਕੰਮ ਨਹੀਂ ਕਰਦੇ ਮਾਤਾ ਜੀ ਬੱਚੇ ਕੰਮ ਕਰਦੇ ਆ ਕਰਦੇ ਆ ਕਈ ਦਿਨ ਦੇ ਨਹੀਂ ਪੈਸੇ ਛੇਤੀ ਅੱਛਾ ਜੀ ਆਹ ਦਿੰਦੇ ਆ ਅਜੇ ਕੰਮ ਨਹੀਂ ਚਾਲੂ ਅੱਛਾ ਕਣਕ ਤੇ ਆ ਹੋ ਜਾਣਾ ਕਿਸ ਨੇ ਤੂੜੀ ਛਟਾਉਣੀ ਕਿਸ ਨੇ ਕੋਸ਼ ਕਰਾਉਣਾ ਕਿਸ ਨੇ ਠੀਕ ਹੈ ਫੇ ਟਾਈਮ ਪਾਸ ਬਜ਼ੁਰਗ ਬਾਪੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ ਬਾਪੂ ਜੀ ਕੀ ਨਾਮ ਤੁਹਾਡਾ ਕੀ ਕੀ ਹਾਲਾਤ ਨੇ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਭਾਵਕ ਨੇ ਅਤੇ ਉਹਨਾਂ ਦੇ ਅੱਖਾਂ ਦੇ ਵਿੱਚ ਅਥਰੂ ਨੇ ਕਿਉਂਕਿ ਸੱਟਾਂ ਵੀ ਲੱਗੀਆਂ ਨੇ ਅਤੇ ਰੋਡ ਤੇ ਰਹਿਣ ਦੇ ਲਈ ਮਜਬੂਰ ਜਿਹੜੇ ਹੋਏ ਨੇ ਉਹ ਇਸ ਲਈ ਮੈਨੂੰ ਕਵਾਟਰ ਬਣਾ ਦਿਓ ਅੱਛਾ ਜੀ ਕਵਾਟਰ ਬਣਾ ਦਿਓ ਜੀ ਕਿਹੋ ਜੀ ਮਤ ਹੋਣੀ ਚਾਹੀਦੀ ਤੁਹਾਡੀ ਲੇਟਰਿੰਗ ਬਾਥਰੂਮ ਬਸ ਬਾਥਰੂਮ ਲੇਟਰਿੰਗ ਅੱਛਾ ਜੀ ਤਾਂ ਕਵਾਟਰ ਦੋ ਹੋਣੇ ਚਾਹੀਦੇ ਨੇ ਅੱਛਾ ਜੀ ਬਸ ਬਾਥਰੂਮ ਨੀ ਕੋਹ ਮੰਗਦੇ ਪੁੱਤ ਅੱਛਾ ਜੀ ਕੋਈ ਬਾਥਰੂਮ ਬਣ ਜੇ ਕੋਈ ਕਮਰਾ ਬਣ ਜੇ ਹਾਂ ਠੀਕ ਲੇਟ੍ਰੀਨ ਲੋੜੀ ਤਾਂ ਤੁਸੀਂ ਵੇਖਿਆ ਕਿ ਦਰਦ ਵੀ ਜਿਹੜਾ ਉਹਨਾਂ ਨੇ ਦੱਸਿਆ ਹੈ ਦਿਲ ਦਾ ਬਜ਼ੁਰਗ ਮਾਤਾ ਵੀ ਇੱਥੇ ਆ ਹਾਲਾਤ ਨੇ ਇਹ ਤਸਵੀਰਾਂ ਮੈਂ ਕਹਾਂ ਕਿ ਸਾਂਝੀਆਂ ਕੀਤੀਆਂ ਜਾਣ ਜਿੱਥੇ ਅਸੀਂ ਇਸ ਵੇਲੇ ਮੌਜੂਦ ਆ ਹਾਈਵੇ ਦੇ ਉੱਪਰ ਇੱਕ ਝੌਂਪੜੀ ਲਗਾਈ ਬੈਠੇ ਇਹ ਬਜ਼ੁਰਗ ਪਰਿਵਾਰ ਹੈ ਸਰ ਤੁਹਾਡਾ ਕੀ ਨਾਮ ਹੈ ਕਵੀਰ ਉਹਨਾਂ ਦੇ ਨਜ਼ਦੀਕ ਰਹਿੰਦੇ ਸੀ ਕਿਸ ਸਮੇਂ ਤੇ ਉਹ ਅੱਜ ਆਏ ਨੇ ਗੱਲਬਾਤ ਕਿਤੇ ਹਾਂਜੀ ਸਰ ਕੀ ਕਹਿਣਾ ਚਾਹੋਗੇ ਤੁਸੀਂ ਹਾਲਾਤ ਵੇਖ ਕੇ ਇੱਥੇ ਸਾਜੀ ਮੈਨੂੰ ਲੱਗਦਾ ਤੁਹਾਡਾ ਵੀ ਮਨ ਭਰਿਆ ਮਨ ਨਾ ਪਰ ਬੀਟਾ ਮਨ ਨਾ ਪਰ ਹਾਂ ਜੀ ਮੇਰੇ ਕੋ ਕੱਲੇ ਕੋ ਪੈਸੇ ਹੁੰਦੇ ਮੈਂ ਕੱਲਾ ਕਰ ਦਿੰਦਾ ਅੱਛਾ ਜੀ ਆਏ ਹੋਏ ਸੋਚੇਂ ਦੀ ਹੈ ਪਰ ਮੇਰੇ ਕੋ ਕੱਲੇ ਕੋ ਪੈਸੇ ਨਹੀਂ ਹੈਗੇ ਅੱਛਾ ਜੀ ਹਾਂ ਇਦਾਂ ਨਾ ਕਰ ਨਾ ਕਰ ਦੇ ਇਦਾਂ ਨਹੀਂ ਕਰਨਾ ਤੁਸੀਂ ਇਹਨਾਂ ਦੇ ਗਵਾਂਢ ਰਹਿੰਦੇ ਸੀ ਇਹ ਪੁੱਤਿਆ ਮੇਰਾ ਅੱਛਾ ਨਹੀਂ ਨਹੀਂ ਤੁਸੀਂ ਇਹਨਾਂ ਦੇ ਗਵਾਂਢ ਰਹਿੰਦੇ ਹੋ ਆ ਇੱਥੇ ਰਿੰਨਾਇਮਾ ਕਰਾਇਦਾ ਪਿੱਛੇ ਅੱਛਾ ਜੀ ਉਹ ਅੱਜ ਤੋਂ 3 3.5 4 ਸਾਲ ਪਹਿਲਾਂ ਅੱਛਾ ਜੀ ਇਹ ਉਦੋਂ ਦੇ ਲਾ ਕੇ ਬੈਠੇ ਟੈਂਟ ਅੱਛਾ ਜੀ ਤੇ ਕਿਵੇਂ ਦੀ ਇਹਨਾਂ ਦੀ ਮਤਲਬ ਹੋਣੀ ਚਾਹੀਦੀ ਹੈ ਕੋਈ ਦਾਨੀ ਸੱਜਣਾ ਨੂੰ ਕਹਿਣਾ ਚਾਹੋਗੇ ਕੋਈ ਹਾਂਜੀ ਉੱਤੇ ਦਾਨੀ ਸੱਚ ਨੇ ਉਹ ਕਹਿਣਾ ਚਾਹੁੰਦਾ ਇਹਨਾਂ ਦਾ ਉਚਾਰਨ ਦੇਖੋ ਸੋਚੋ ਜੇ ਮੇਰੇ ਕੋਈ ਪੈ ਹੁੰਦੇ ਮੈਂ ਕੱਲਾ ਕਰ ਦਿੰਦਾ ਮੇਰੇ ਕੋਈ ਇਹਨੇ ਪਾਇਆ ਨਹੀਂ ਹੈ ਅੱਛਾ ਜੀ ਵੈਸੇ ਤੁਸੀਂ ਇੱਥੇ ਕੀ ਵੇਖਿਆ ਜਦੋਂ ਹਾਲਾਤ ਵੇਖੇ ਕੀ ਇੱਥੇ ਕੋਈ ਐਕਸੀਡੈਂਟ ਵੀ ਹੋਇਆ ਸੀ ਪਹਿਲਾਂ ਹਾਂਜੀ ਇੱਥੇ ਮੇਰੀਆਂ ਅੱਖਾਂ ਦੇ ਸਾਹਮਣੇ ਇੱਥੇ ਐਕਸੀਡੈਂਟ ਹੋਇਆ ਹੈ ਜੀ ਇੱਕ ਗੱਡੀ ਇਧਰੋਂ ਆ ਰਹੀ ਝੋਟੀ ਇਧਰੋਂ ਜਾ ਰਹੀ ਜੀ ਜੀ ਉਧਰੋਂ ਜਿਹੜੀ ਗੱਡੀ ਆ ਰਹੀ ਸੀ ਜੀ ਉਹ ਲੇਡੀ ਜੀ ਚਲਾ ਰਹੀ ਉਹਨੂੰ ਪਤਾ ਨਹੀਂ ਕਿ ਉਹਦਾ ਸੰਤੁਲਨ ਕਿ ਕੀ ਹੋਇਆ ਮੈਨੂੰ ਨਹੀਂ ਪਤਾ ਜੀ ਜੀ ਇਧਰੋਂ ਗੱਡੀ ਟਵਾਟਰ ਚ ਵੱਜ ਕੇ ਦੂਸਰੀ ਸਾਈਡ ਗਈ ਉਹ ਸਾਈਡ ਗਈ ਜੀ ਉਧਰੋਂ ਗੱਡੀ ਜਿਹੜੀ ਆ ਰਹੀ ਸੀ ਉਹ ਗੱਡੀ ਦੇ ਉੱਤੇ ਉਹ ਜੀ ਜਾ ਕੇ ਡਿੱਗੀ ਅੱਛਾ ਜੀ ਤੇ ਜਿਹੜੀ ਗੱਡੀ ਦੇ ਉੱਤੇ ਡਿੱਗੀ ਉੱਥੇ ਦੋ ਜਨਾਨੀਆਂ ਮਰੀਆਂ ਅੱਛਾ ਜੀ ਬੜਾ ਨੁਕਸਾਨ ਹੋਇਆ ਜੀ ਉਹ ਮੇਰੀਆਂ ਅੱਖਾਂ ਦੇ ਗਰੀ ਸੀਨ ਆਉਂਦਾ ਸਾਹਮਣੇ ਵੀ ਇੱਥੇ ਰਾਤ ਬਰਾਤੇ ਕੋ ਗੱਡੀ ਆਵੇ ਜੀ ਨੈਸ਼ਨਲ ਹਾਈਵੇ ਆ ਜੀ ਤੇ ਟਰੱਕ ਵੱਡੇ ਵੱਡੇ ਆਉਂਦੇ ਆ ਤੇ ਜੇ ਇਹਨਾਂ ਨੂੰ ਰਾਤ ਨੂੰ ਕੋ ਲੈ ਗਿਆ ਧੂਕੇ ਵਿਚਾਰਿਆਂ ਗਰੀਬਾਂ ਨੂੰ ਤੇ ਮੈਂ ਤੇ ਇਹਨਾਂ ਨੂੰ ਕੁਛ ਆ ਮੈਂ ਕਿਹਾ ਵੀ ਤੁਸੀਂ ਇੱਥੇ ਇੱਥੇ ਨਾ ਰਹੋ ਵੀ ਤੇ ਜੇ ਇਸ ਤਰ੍ਹਾਂ ਹੋਇਆ ਉਹ ਆਂਦੇ ਰਾਬਿਆ ਮਾਰ ਲੂ ਮਾਰ ਲੂ ਜਿੰਦਾ ਆ ਅਸੀਂ ਤੇ ਅੱਜ ਵੀ ਮਰੇ ਕੱਲ ਵੀ ਮਰੇ ਜੀ ਤੇ ਜਿਹੜੇ ਦਾਨੀ ਸੱਜਣ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦਾ ਕੁਛ ਨਾ ਕੋਈ ਸੋਚੋ ਘਰ ਬਣਾ ਕੇ ਦਿਓ ਜਾਂ ਜੋ ਵੀ ਕਰਨਾ ਇਹ ਇਹ ਮਾਤਾ ਜਿੱਤਰਾ ਵੀ ਕਹਿੰਦੀ ਹੈ ਜੇ ਮਾਤਾ ਕਹਿੰਦੀ ਮੈਂ ਇੱਥੇ ਹੀ ਰਹਿਣਾ ਜੀ ਤੇ ਇੱਥੇ ਹੀ ਰਹਿਣਾ ਇਹਨੂੰ ਜੇ ਉਹ ਕਹਿੰਦੀ ਹੈ ਵੀ ਮੈਂ ਹੋਰ ਪਾਸੇ ਜਾ ਸਕਦੇ ਠੀਕ ਆ ਨਹੀਂ ਤੇ ਜਿੱਤਰਾ ਮਾਤਾ ਕਹਿੰਦੀ ਹੈ ਮੈਂ ਉਹਨਾਂ ਨੂੰ ਕਹਿਣਾ ਵੀ ਇਹ ਮਾਤਾ ਦੀ ਇੱਕ ਇੱਛਾ ਪੂਰਾ ਦਿਓ ਜੀ ਜੇ ਕਹਿੰਦੀ ਇੱਥੇ ਆ ਇੱਥੇ ਵੀ ਪ੍ਰਬੰਧ ਹੋ ਸਕਦਾ ਹੈ ਇਹਦੇ ਉੱਤੇ ਬੜਾ ਕੁਝ ਬਣ ਸਕਦਾ ਸਰਕਾਰੀ ਥਾਮ ਉਹ ਜਿੱਤਰਾ ਇਹ ਮਾਤਾ ਕਹਿੰਦੀ ਹੈ ਨਾ ਜੀ ਇਹਨਾਂ ਦੇ ਜੋ ਵੀ ਕਹਿੰਦੇ ਉਹ ਤਰ੍ਹਾਂ ਹੋਣਾ ਚਾਹੀਦਾ। ਕੀ ਕੀ ਕੰਮ ਕਰਦੇ ਵੈਸੇ ਇਹਨਾਂ ਦੇ ਲਾਗੇ ਰਹਿੰਦੇ। ਕੀ ਕੰਮ ਕਰਦੇ? ਮੈਂ ਆਰਮੀ ਚ ਰਿਟਾਇਰ ਆ। ਜੀ ਜੀ। ਤੇ ਹੁਣ ਮੈਂ ਪੰਜਾਬੀ ਲੋਕ ਗਾਇਕ ਪ੍ਰਗਟ ਸੇਖਾਂਵਾਲਾ YouTube ਤੇ ਆਪਣੇ ਗਾਣੇ ਆ। ਅੱਛਾ ਜੀ। ਤੇ ਆ ਇਸ ਟਾਈਮ ਕਈ ਕਿਹਦਾ ਹੀ ਕੰਮ ਕਰਦਾ। ਤੇ ਜਦੋਂ ਬਾਹਰ ਨਿਕਲ ਕੇ ਇਹਨਾਂ ਦਾ ਹਾਲਾਤ ਵੇਖੇ ਤੇ ਮਨ ਭਰ ਗਿਆ। ਮਨ ਭਰ ਗਿਆ। ਚਾਹ ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਲੋਕ ਆ ਇੱਕ ਪ੍ਰਗਟ ਸੇਖਾਂਵਾਲਾ ਜਿਹੜਾ ਕਿ ਇਸ ਬਜ਼ੁਰਗ ਜੋੜੇ ਦੇ ਇੱਥੇ ਗੁਆਣ ਰਹਿੰਦਾ ਸੀ ਅਤੇ ਉਹਨਾਂ ਦੇ ਹਾਲਾਤ ਵੇਖ ਕੇ ਉਸ ਦਾ ਵੀਰ ਦਾ ਮਨ ਭਰ ਗਿਆ ਤੇ ਉਸ ਨੇ ਵੀ ਇਹੀ ਬੇਨਤੀ ਕੀਤੀ ਹੈ ਕਿ ਹਾਲਾਤ ਸੁਧਰ ਜਾਣ ਇਸ ਬਜ਼ੁਰਗ ਜੋੜੇ ਦੇ ਉਹ ਤੁਸੀਂ ਬਾਪੂ ਵੱਲ ਵੇਖ ਸਕਦੇ ਹੋ ਕਿ ਹਾਲਾਤ ਸੁਧਰ ਜਾਣ ਇਸ ਬਜ਼ੁਰਗ ਜੋੜੇ ਦੇ ਬਾਪੂ ਰੋ ਰਿਹਾ ਹੈ ਵਾਰ-ਵਾਰ ਤੇ ਜਿੰਨੇ ਵੀ ਦਾਨੀ ਸੱਜਣੇ ਸਾਡੀ ਵੀਡੀਓ ਨੂੰ ਵੇਖ ਰਹੇ ਨੇ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ ਗਰੀਬਾਂ ਦੀ ਸਹਾਇਤਾ ਕਰਦੇ ਸਮੇਂ ਤੁਸੀਂ ਕੋਠੇ ਵੀ ਪਾ ਕੇ ਦੇ ਸਕਦੇ ਹੋ ਤੁਹਾਡੇ ਸਹਾਇਤਾ ਦੇ ਨਾਲ ਜਿਹੜਾ ਇਹਨਾਂ ਦੀ ਕੋਈ ਪੱਕਾ ਸਿਰ ਤੇ ਛੱਤ ਜਿਹੜੀ ਪੱਕੀ ਇਹਨਾਂ ਦੀ ਬਣ ਜਾਵੇ ਤੇ ਇਹਨਾਂ ਦੀ ਜਿੱ ਸਹਾਇਤਾ ਜਿਹੜੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ